ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਬੇਸਣ ਵਾਲੀ ਰੋਟੀ, ਬਿਲਕੁਲ ਸੌਖੇ ਤਰੀਕੇ ਨਾਲ ਹੈਲਦੀ ਟੇਸਟੀ ਰੋਟੀ ਜਿਹੜੀ ਆਪਾਂ ਬਣਾ ਕੇ ਤਿਆਰ ਕਰਨੀ। ਇੱਕ ਕੌਲੀ ਮੈਂ ਬੇਸਣ ਦੀ ਲਈ ਹੈ ਜੀ ਤੇ ਇਹਨੂੰ ਆਪਾਂ ਛਾਣ ਲਿਆ ਆ। ਹੁਣ ਇਹਨੂੰ ਪਾਉਣੇ ਇੱਕ ਡੋਂਗੇ ਦੇ ਵਿੱਚ। ਬਿਲਕੁਲ ਸੌਖੇ ਤਰੀਕੇ ਨਾਲ ਬਹੁਤ ਹੀ ਟੇਸਟੀ ਤੇ ਹੈਲਦੀ ਰੋਟੀ ਆਪਾਂ ਬਣਾਉਣੀ ਹੈ ਇਹ। ਸਭ ਤੋਂ ਪਹਿਲਾਂ ਆਪਾਂ ਬੇਸਣ ਇੱਕ ਕੌਲੀ ਲੈ ਕੇ ਛਾਣ ਕੇ ਤੇ ਇਹਨੂੰ ਆਪਾਂ ਜਿਹੜਾ ਰਲਾ ਕੇ ਮਿਕਸ ਕਰਕੇ ਰੱਖ ਦੇਣਾ ਹੈ। ਕੁਛ ਨਹੀਂ ਇਹ 'ਚ ਪਾਉਣਾ, ਸਿਰਫ ਪਾਣੀ ਪਾਉਣਾ। ਉਹੀ ਕੌਲੀ ਆਪਾਂ ਪਾਣੀ ਦੀ ਭਰ ਲਈ, ਅੱਧੀ ਕੌਲੀ ਆਪਾਂ ਪਾ ਲੈਂਦੇ ਆ ਤੇ ਅੱਧੀ ਕੌਲੀ ਪਾ ਕੇ ਤੇ ਇਹਨੂੰ ਆਪਾਂ ਪਹਿਲਾਂ ਰਲਾਉਂਦੇ ਆ ਚੰਗੀ ਤਰ੍ਹਾਂ ਰਲਾ ਕੇ। ਤੇ ਇਹਨੂੰ ਆਪਾਂ ਸਭ ਤੋਂ ਪਹਿਲਾਂ ਆਪਾਂ ਬੇਸਣ ਰਲਾ ਕੇ ਰੱਖਣਾ ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ, ਘੰਟਾ ਪਹਿਲਾਂ ਰਲਾ ਕੇ ਤੁਸੀਂ ਇਹਨੂੰ ਰੱਖ ਸਕਦੇ ਆ। ਬੇਸਣ ਨੂੰ ਫੁੱਲ ਜਾਂਦਾ ਬੇਸਣ ਬਹੁਤ ਵਧੀਆ, ਤੇ ਇਸ ਕਰਕੇ ਜਿਹੜਾ ਬੇਸਣ ਨੂੰ ਰਲਾ ਕੇ ਰੱਖ ਦੇਣਾ ਚਾਹੀਦਾ। ਪਾਣੀ 'ਚ ਮੈਂ ਰਲਾਇਆ, ਤੁਸੀਂ ਦਹੀਂ ਵੀ ਲੈ ਸਕਦੇ ਆ, ਦਹੀਂ ਦੇ ਵਿੱਚ ਵੀ ਇਹਨੂੰ ਰਲਾ ਕੇ ਰੱਖ ਸਕਦੇ ਆ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਓ ਪਹਿਲਾਂ ਤੇ ਫਿਰ ਬੇਸਣ ਨੂੰ ਇਹਦੇ ਵਿੱਚ ਪਾ ਕੇ ਤੇ ਰਲਾ ਦਿਓ। ਤੇ ਮੈਂ ਪਾਣੀ ਦੀ ਅੱਧੀ ਕੌਲੀ ਪਾ ਕੇ, ਇੱਕ ਕੌਲੀ ਬੇਸਣ ਸੀ, ਅੱਧੀ ਕੌਲੀ ਪਾਣੀ ਪਾ ਕੇ ਇਦਾਂ ਦਾ ਘੋਲ ਕੇ ਤੇ ਇਹਨੂੰ ਆਪਾਂ ਦੇਣਾ ਪਹਿਲਾਂ ਢੱਕ, ਫਿਰ ਉਨੀ ਦੇਰ ਆਪਾਂ ਬਾਕੀ ਤਿਆਰੀ ਕਰਦੇ ਹਾਂ। ਤੇ ਲਓ ਜੀ, ਉਨੀ ਦੇਰ ਚ ਆਪਾਂ ਸਬਜ਼ੀਆਂ ਕੁਛ ਕੱਟ ਲਈਆਂ, ਸ਼ਿਮਲਾ ਮਿਰਚ, ਗੋਭੀ, ਹਰਾ ਪਿਆਜ਼, ਟਮਾਟਰ, ਹਰੀਆਂ ਮਿਰਚਾਂ। ਤੇ ਹੁਣ ਇਹਨਾਂ ਨੂੰ ਆਪਾਂ ਪਹਿਲਾਂ ਚੌਪ ਕਰਦੇ, ਪਿਆਜ਼ ਨਹੀਂ ਪਾਉਣੇ। ਤੇ ਪਹਿਲਾਂ ਆਪਾਂ ਟਮਾਟਰ, ਹਰੀ ਮਿਰਚ, ਗੋਭੀ, ਸ਼ਿਮਲਾ ਮਿਰਚ ਤੇ ਇਹਨਾਂ ਨੂੰ ਆਪਾਂ ਪਹਿਲਾਂ ਕਰਦੇ ਚੌਪ, ਤੇ ਫਿਰ ਬਾਅਦ ਚ ਆਪਾਂ ਪਿਆਜ਼ ਵਿੱਚ ਪਾ ਕੇ ਉਹਨੂੰ ਵੀ ਦੋ ਗੇੜੇ ਦੇ ਲਾਂਗੇ, ਆਪਾਂ ਦੋ ਵਾਰੀ ਉਹਨੂੰ ਵੀ ਘੁਮਾ ਲਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਚੌਪ ਕਰ ਲੈਂਦੇ, ਜ਼ਿਆਦਾ ਵੀ ਨਹੀਂ ਇਹਨਾਂ ਦਾ ਲਿਕੁਇਡ ਜਿਹਾ ਬਣਾਉਣਾ ਆਪਾਂ। ਤੇ ਦੇਖੋ ਇਦਾਂ ਦੀਆਂ ਆਪਾਂ ਜਿਹੜੀਆਂ ਪੀਸ ਲਈਆਂ। ਹੁਣ ਆਪਾਂ ਜਿਹੜੇ ਪਿਆਜ਼ ਇਹਨਾਂ ਨੂੰ ਪਾ ਕੇ ਵੀ ਦੋ ਕੁ ਗੇੜੇ ਆਪਾਂ ਦੇ ਦੇਣੇ ਆ, ਤੇ ਦੋ ਕੁ ਵਾਰੀ ਆਪਾਂ ਜਿਹੜੀ ਮਿਕਸੀ ਇਹਨੂੰ ਆਪਾਂ ਦੋ ਕੁ ਵਾਰੀ ਘੁਮਾ ਦੇਣਾ ਚੋਪਰ ਨੂੰ, ਤੇ ਫਿਰ ਇਹਨੂੰ ਆਪਾਂ ਬਾਕੀ ਦਾ ਸਮਾਨ ਪਾ ਕੇ ਤਿਆਰ ਕਰਦੇ ਹਾਂ ਜੀ। ਬਹੁਤ ਵਧੀਆ ਟੇਸਟੀ ਰੋਟੀ ਇਹ ਬਣ ਕੇ ਤਿਆਰ ਹੁੰਦੀ ਜੇ ਐਦਾਂ ਬਣਾਉਂਗੇ ਮੇਰੇ ਤਰੀਕੇ ਦੇ ਨਾਲ। ਤੇ ਸਬਜ਼ੀਆਂ ਆਪਾਂ ਜਿਹੜੀਆਂ ਆ ਗ੍ਰਾਈਂਡ ਕਰ ਲਈਆਂ ਆ, ਤੇ ਦੇਖ ਸਕਦੇ ਤੁਸੀਂ ਬੇਸਣ ਜਿਹੜਾ ਐਨ ਰਲ ਗਿਆ ਤੇ ਫੁੱਲ ਗਿਆ ਆ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਸਬਜ਼ੀਆਂ ਗ੍ਰਾਈਂਡ ਕੀਤੀਆਂ ਇਹ ਆਪਾਂ ਇਹਦੇ ਵਿੱਚ ਪਾ ਦੇਣੀਆਂ। ਜਦੋਂ ਆਪਾਂ ਨੂੰ ਜ਼ੁਕਾਮ ਹੋਇਆ ਹੋਵੇ ਨਾ, ਨੱਕ ਚੋਂ ਪਾਣੀ ਜਾਈ ਜਾਵੇ, ਤੇ ਇਹ ਬੇਸਣ ਵਾਲੀ ਰੋਟੀ ਜਿਹੜੀ ਆਪਾਂ ਨੂੰ ਬਹੁਤ ਹੀ ਫਾਇਦਾ ਕਰਦੀ ਆ। ਸਬਜ਼ੀਆਂ ਆਪਸ਼ਨਲ ਆ, ਪਾਉਣੀਆਂ ਤਾਂ ਪਾ ਸਕਦੇ, ਨਹੀਂ ਤਾਂ ਲੂਣ ਮਿਰਚ ਪਾ ਕੇ ਤੇ ਇਹਨੂੰ ਆਪਾਂ ਬਣਾ ਸਕਦੇ ਆ। ਪਰ ਇਹਦੇ ਨਾਲ ਇਹ ਥੋੜੀ ਹੈਲਦੀ ਵੀ ਬਣ ਜਾਂਦੀ ਆ ਤੇ ਟੇਸਟ ਇਹਦਾ ਹੋਰ ਵੱਧ ਜਾਂਦਾ ਆ। ਇਸ ਕਰਕੇ ਆਪਾਂ ਸਬਜ਼ੀਆਂ ਜਿਹੜੀਆਂ ਪਾਈਆਂ, ਨਮਕ ਪਾ ਲਿਆ ਟੇਸਟ ਅਨੁਸਾਰ, ਥੋੜੀ ਜਿਹੀ ਚੁਟਕੀ ਕੁ ਆਪਾਂ ਹਲਦੀ ਪਾ ਦੇਣੀ ਤੇ ਜੀਰਾ ਪਾ ਦਿੱਤਾ ਅੱਧਾ ਕੁ ਚਮਚਾ ਮੈਂ, ਥੋੜੀ ਜਿਹੀ ਹਲਦੀ ਪਾ ਦਿੰਨੇ ਆ।
ਤੇ ਇਹ ਲਈ ਜੀ ਅਜਵੈਣ। ਅਜਵੈਣ ਦੇ ਆਪਾਂ ਨੂੰ ਪਤਾ ਹੀ ਆ ਬਹੁਤ ਫਾਇਦੇ ਇਹਦੇ ਨਾਲ, ਜਿਹੜੀ ਆ ਖਾ ਖਾਣਾ ਪੀਣਾ ਆਪਣਾ ਬਹੁਤ ਜਲਦੀ ਇਹਨਾਂ ਹਜਮ ਹੋ ਜਾਂਦਾ, ਡਾਈਜੈਸਟ ਜਿਹੜਾ ਜਲਦੀ ਹੋ ਜਾਂਦਾ ਇਹਦੇ ਨਾਲ। ਤੇ ਲਓ ਜੀ, ਇਹਨਾਂ ਨੂੰ ਆਪਾਂ ਕਰ ਲਿਆ ਮਿਕਸ। ਤੇ ਧਨੀਆ ਵੀ ਮੈਂ ਧੋ ਕੇ ਰੱਖਿਆ ਆ, ਕੱਟ ਕੇ ਧੋ ਕੇ, ਤੇ ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਉਹ ਵੀ ਰਲਾ ਦਿੰਨੇ ਆ। ਕੋਈ ਆਪਾਂ ਸੋਡਾ, ਈਨੋ ਵਗੈਰਾ ਕੁਝ ਨਹੀਂ ਇਹ 'ਚ ਪਾਉਣਾ। ਤੇ ਹੁਣ ਇਹਦੇ ਵਿੱਚ ਆਪਾਂ ਮੈਂ ਧਨੀਆ ਧੋ ਕੇ ਰੱਖਿਆ ਉਹ ਪਾ ਕੇ ਤੇ ਇਹਨੂੰ ਵੀ ਰਲਾ ਦਿੰਨੇ ਆ। ਬੜੀ ਕੜਛੀ ਆਪਾਂ ਲੈ ਲਈ ਆ ਤੇ ਮਿਕਸ ਕਰ ਦਿੰਨੇ ਸਵਾਰ ਕੇ। ਵੀਡੀਓ ਤੁਹਾਨੂੰ ਪਤਾ ਆਪਾਂ ਸੌਖੇ ਤਰੀਕੇ ਨਾਲ ਬਣਾਈ ਦੀ ਆ, ਕੋਸ਼ਿਸ਼ ਹੁੰਦੀ ਵੀਡੀਓ ਛੋਟੀ ਰੱਖੀਏ। ਤੇ ਸਪੋਰਟ ਕਰਦਿਆ ਕਰੋ ਜੀ ਚੈਨਲ ਨੂੰ, ਤੁਹਾਡੀ ਸਪੋਰਟ ਦੀ ਸਾਨੂੰ ਲੋੜ ਆ। ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ ਸਾਡੀ। ਨਵੇਂ ਵੀਵਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਧੀ ਕੌਲੀ ਪਾਣੀ ਦੀ ਆਪਾਂ ਪਾਈ ਸੀ, ਅੱਧੀ ਕੌਲੀ ਆਪਣੀ ਬਚ ਗਈ, ਆਪਾਂ ਪਰੇ ਕਰਤੀ ਆ। ਮੈਂ ਅੱਜ ਜਿਹੜਾ ਨਾਰਮਲ ਤਵਾ ਰੱਖਿਆ ਆ, ਆਪਾਂ ਨਾਨ ਸਟਿਕ ਤੇ ਨਹੀਂ ਬਣਾਉਣਾ, ਨਾਰਮਲ ਤਵੇ ਤੇ ਵੀ ਆਪਾਂ ਆਰਾਮ ਦੇ ਨਾਲ ਇਹਨੂੰ ਬਣਾ ਸਕਦੇ। ਦੇਖੋ ਤੇਲ ਆਪਾਂ ਓਨਾ ਕੁ ਪਾਇਆ ਕਿ ਤਵਾ ਆਪਣਾ ਗਰੀਸ ਹੋ ਜਾਵੇ ਚੰਗੀ ਤਰ੍ਹਾਂ। ਬਸ ਇੰਨੇ ਕੁ ਤੇਲ ਦੇ ਵਿੱਚ ਆਪਾਂ ਇਹਨੂੰ ਬਣਾਉਣਾ ਆ ਜੀ। ਹੁਣ ਆਪਾਂ ਇੱਕ ਕੜਛੀ ਭਰ ਕੇ ਪਾ ਦਿੰਨੇ ਆ ਤੇ ਪਾ ਕੇ ਇਹਨੂੰ ਕੜਛੀ ਦੇ ਨਾਲ ਹੀ ਆਪਾਂ ਫੈਲਾ ਦੇਣਾ। ਪਹਿਲਾਂ ਆਪਾਂ ਹਿਲਾ ਲਿਆ ਚੰਗੀ ਤਰ੍ਹਾਂ, ਇੱਕ ਕੜਛੀ ਭਰ ਕੇ ਪਾ ਦਿੰਨੇ ਤਵੇ ਤੇ ਇਦਾਂ, ਤੇ ਇਦਾਂ ਇਹਨੂੰ ਆਪਾਂ ਫੈਲਾ ਦੇਣਾ ਚੰਗੀ ਤਰ੍ਹਾਂ। ਫੈਲਾ ਕੇ ਤੇ ਇਹਨੂੰ ਢੱਕ ਦੇਣਾ। ਸੇਕ ਜਿਹੜਾ ਆਪਣਾ ਮੀਡੀਅਮ ਆ ਜੀ, ਫੁੱਲ ਗੈਸ ਤੇ ਇਹਨੂੰ ਬਿਲਕੁਲ ਨਹੀਂ ਬਣਾਉਣਾ, ਕੱਚਾ ਰਹੂਗਾ ਇਹ। ਤੇ ਆਪਾਂ ਸੇਕ ਜਿਹੜਾ ਮੀਡੀਅਮ ਕਰ ਦਿੱਤਾ ਆ ਤੇ ਢੱਕ ਦਿੱਤਾ। ਤੇ ਦੇਖ ਸਕਦੇ ਆ ਜੀ ਤੁਸੀਂ, ਬਹੁਤ ਵਧੀਆ ਜਿਹੜਾ ਉੱਪਰਲੇ ਪਾਸੇ ਵੀ ਇਹਦਾ ਕਲਰ ਚੇਂਜ ਹੋ ਗਿਆ ਹੈ ਤੇ ਸੇਕ ਲੱਗ ਚੁੱਕਿਆ ਇਹਨੂੰ। ਤੇ ਹੁਣ ਇਹਨੂੰ ਆਪਾਂ ਪਲਟ ਦਿੰਨੇ ਆ। ਬਸ ਐਦਾਂ ਹੀ ਆਪਾਂ ਜਿੰਨੇ ਪੀਸ ਇਹਦੇ ਬਣਨਗੇ ਉਨੇ ਆਪਾਂ ਬਣਾ ਲੈਣੇ ਆ। ਜ਼ਰੂਰ ਬਣਾਓ ਤੇ ਖਾਓ। ਦੇਖੋ ਦੂਜੇ ਇੱਕ ਪਾਸੇ ਇਧਰੋਂ ਪਲਟਿਆ, ਕਿੰਨਾ ਸੋਹਣਾ ਇਹਦਾ ਕਲਰ ਆ ਗਿਆ। ਫਿਰ ਢੱਕ ਦਿੱਤਾ ਸੀ ਤੇ ਹੁਣ ਫਿਰ ਆਪਾਂ ਇਹਨੂੰ ਪਲਟ ਦਿੰਨੇ ਆ। ਦੇਖੋ ਬਿਲਕੁਲ ਸੌਖਾ ਤਰੀਕਾ ਆ ਤੇ ਜਿੱਦਾਂ ਆਪਾਂ ਮੱਕੀ ਦੀ ਰੋਟੀ ਬਣਦੀ ਉਦਾਂ ਦਾ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲੈਣਾ। ਚੀਲਾ ਕਹਿ ਲਓ, ਨਾਸ਼ਤਾ ਕਹਿ ਲਓ, ਰੋਟੀ ਕਹਿ ਲਓ, ਆਪਾਂ ਬੇਸਣ ਵਾਲੀ ਰੋਟੀ ਇਹਨੂੰ ਕਿਹਾ ਤੇ ਜੋ ਮਰਜ਼ੀ ਇਹਨੂੰ ਨਾਮ ਦੇ ਦਿਓ। ਲਓ ਜੀ, ਆਪਾਂ ਦਬਾ ਦਬਾ ਕੇ ਇਹਨੂੰ ਫਿਰ ਵੀ ਰਾੜ ਲਿਆ ਸੀ ਚੰਗੀ ਤਰ੍ਹਾਂ। ਦੇਖੋ ਐਨ ਤਿਆਰ ਹੋ ਗਈ ਬੇਸਣ ਵਾਲੀ ਰੋਟੀ ਆਪਣੀ, ਬਿਲਕੁਲ ਸੌਖੇ ਤਰੀਕੇ ਨਾਲ, ਹੈਲਦੀ ਵੀ ਆ, ਟੇਸਟੀ ਵੀ ਆ ਇਹ। ਤੇ ਆਪਾਂ ਨੂੰ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਜ਼ੁਕਾਮ ਹੋ ਜਾਂਦਾ, ਪਾਣੀ ਚੋਂਦਾ ਰਹਿੰਦਾ ਨੱਕ ਚੋਂ, ਉਹਦੇ ਵਾਸਤੇ ਇਹ ਬਹੁਤ ਫਾਇਦਾ ਕਰਦੀ ਆ। ਦੇਖੋ ਜੀ ਕਿੰਨੀ ਸੋਹਣੀ ਰੋਟੀ ਆਪਣੀ ਰੜ ਕੇ ਤਿਆਰ ਹੋ ਗਈ ਆ। ਤੇ ਦੂਜੀ ਰੋਟੀ ਆਪਾਂ ਫਿਰ ਏਦਾਂ ਹੀ ਪਾ ਦਿੰਨੇ ਆ, ਪਾ ਕੇ ਤੇ ਢੱਕ ਦਿੰਨੇ ਇਹਨੂੰ ਵੀ। ਫਿਰ ਮੈਂ ਦਿਖਾਣੀ ਚੰਗੀ ਤਰ੍ਹਾਂ ਤੁਹਾਨੂੰ।
ਜਿਹੜੀ ਪਹਿਲਾਂ ਬਣੀ ਰੋਟੀ ਆਪਣੀ। ਲਓ ਜੀ, ਦੇਖ ਸਕਦੇ ਆ ਤੁਸੀਂ, ਦੂਜੀ ਆਪਾਂ ਪਾਤੀ ਤਵੇ ਤੇ। ਦੇਖੋ ਕਿੰਨੀ ਸੋਹਣੀ ਐਨ ਅੰਦਰੋਂ ਸੌਫਟ, ਉੱਪਰੋਂ ਐਨ ਪੱਕੀ ਹੋ, ਬਹੁਤ ਵਧੀਆ ਦੇਖਣ ਨੂੰ ਕਿੰਨੀ ਸੋਹਣੀ ਲੱਗਦੀ, ਇੰਨੀ ਟੇਸਟੀ ਇਹ ਖਾਣ ਨੂੰ ਆ ਜੀ। ਤੇ ਬਸ ਐਸੇ ਤਰ੍ਹਾਂ ਆਪਾਂ ਜਿੰਨੇ ਵੀ ਪੀਸ ਬਣਨਗੇ, ਜਿੰਨੀਆਂ ਰੋਟੀਆਂ ਬਣਨਗੀਆਂ, ਆਪਾਂ ਐਦਾਂ ਹੀ ਤਿਆਰ ਕਰ ਲੈਣੀਆਂ ਆ। ਜ਼ਰੂਰ ਬਣਾਓ ਤੇ ਖਾਓ ਜੀ, ਤੇ ਵੀਡੀਓ ਨੂੰ ਸ਼ੇਅਰ ਕਰੋ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਬਣਾਉਣ ਲਈ ਬਹੁਤ ਹੀ ਮਿਹਨਤ ਲੱਗਦੀ ਆ, ਸਪੋਰਟ ਕਰਦਿਆ ਕਰੋ ਜੀ ਚੈਨਲ ਨੂੰ ਸਾਡੇ ਨੂੰ। ਨਵੇਂ ਵੀਵਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਦੇਖੋ ਕਿੰਨੀ ਸੋਹਣੀ ਜਿਹੜੀ ਰੋਟੀ ਲਾਸਟ ਸੀ ਆਪਣੀ, ਆਪਾਂ ਉਹ ਵੀ ਬਣਾ ਕੇ ਲਾ ਲਈ। ਚਾਰ ਰੋਟੀਆਂ ਦੀਆਂ ਬਣ ਗਈਆਂ, ਦੇਖੋ ਚਾਰੇ ਮੈਂ ਤੁਹਾਨੂੰ ਦਿਖਾ ਦਿੱਤੀਆਂ ਆ। ਬਹੁਤ ਸੋਹਣੀਆਂ ਆਪਣੀਆਂ ਰੋਟੀਆਂ ਬਣ ਕੇ ਟੇਸਟੀ ਜਿਹੀਆਂ, ਹੈਲਦੀ ਜਿਹੀਆਂ ਤਿਆਰ ਹੋਈਆਂ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।